ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਪੰਜਾਬ ਪ੍ਰਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਹੀ ਨੇ ਜਾਂ ਗਲਤ, ਇਹ ਖਬਰ ਸਾਂਝੀ ਕਰਾਂਗੇ, ਕਿਉਂਕਿ ਆਉਣ ਵਾਲਾ ਜਿਹੜਾ ਮੁੱਖ ਮੰਤਰੀ ਕਿਹੜਾ ਚੁਣਨਾ ਪੰਜਾਬ ਪ੍ਰਤੀ ਸਾਡੇ ਲੋਕਾਂ ਨੇ, ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਪਰਖਣਾ ਵੀ ਹੈ, ਸਮਝਣਾ ਵੀ ਹੈ ਔਰ ਇਹਨਾਂ ਗੱਲਾਂ ਦੇ ਤੱਥ ਵੀ ਜ਼ਰੂਰ ਆਪਾਂ ਦੇਖਣੇ ਨੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ, ਅੱਜ ਕੱਲ੍ਹ ਬਹੁਤ ਵੱਡੇ ਵੱਡੇ ਡਰਾਮੇ ਕਿਉਂ ਕਰ ਰਹੇ ਨੇ? ਕਿਉਂਕਿ ਇਸ ਖਬਰ ਨੇ ਪੂਰੀ ਹੈਡਲਾਈਨ ਛਾਪ ਦਿੱਤੀ। ਔਰ ਦੂਜੇ ਪਾਸੇ ਸੁਖਬੀਰ ਬਾਦਲ ਆਖਰ ਦੇ ਵਿੱਚ ਚਾਹੁੰਦੇ ਕੀ ਨੇ? ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ ਦੇ ਮੁਖੀ ਗੌਰਵ ਯਾਦਵ ਡੀਜੀਪੀ ਨੂੰ ਖੁਦ ਸੁਖਬੀਰ ਬਾਦਲ ਕਈ ਵਾਰ ਧਮਕੀ ਦੇ ਚੁੱਕੇ, ਔਰ ਜਿਸ ਦਿਨ ਬਿਕਰਮ ਸਿੰਘ ਮਜੀਠੀਆ ਦੋ ਫਰਵਰੀ ਵਾਲੇ ਦਿਨ ਜੇਲ੍ਹ ਦੇ ਵਿੱਚੋਂ ਰਿਹਾਅ ਹੁੰਦੇ ਨੇ ਔਰ ਨਾਭੇ ਦੀ ਜੇਲ੍ਹ ਦੇ ਸਾਹਮਣੇ ਖੜ ਕੇ ਉਹਨਾਂ ਨੇ ਵੀ ਡੀਜੀਪੀ ਗੌਰਵ ਯਾਦਵ ਨੂੰ ਧਮਕੀ ਦੇ ਦਿੱਤੀ ਸੀ। ਔਰ ਸਭ ਤੋਂ ਵੱਡਾ ਮਾਮਲਾ ਸੁਖਬੀਰ ਬਾਦਲ ਨੂੰ ਲੈ ਕੇ ਜਿਹੜਾ ਤੁਹਾਡੇ ਨਾਲ ਅੱਜ ਸਾਂਝਾ ਕਰਾਂਗੇ, ਬੜਾ ਹੀ ਅਹਿਮ ਹੈ। ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਲੋਕ ਮੁੱਖ ਮੰਤਰੀ ਨੂੰ ਫੇਰ ਤੋਂ ਲਿਆਉਣਗੇ ਜਾਂ ਨਹੀਂ, ਕਿਉਂਕਿ ਪੰਜਾਬ ਦਾ ਮਾਮਲਾ ਹੈ, ਸਾਡੇ ਪੰਜਾਬ ਦੇ ਮੁੱਦਿਆਂ ਦਾ ਮਾਮਲਾ ਹੈ। ਅੱਜ ਤੱਥਾਂ ਦੇ ਆਧਾਰ ਤੇ ਜਿਹੜੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ, ਪੰਜਾਬ ਦੇ ਅੰਦਰ ਹੋਣ ਵਾਲੀ ਮੂਵਮੈਂਟ ਕੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਭਰ ਦੇ ਵਿੱਚ ਬਹੁਤ ਵੱਡਾ ਮਿਸ਼ਨ ਪੰਜਾਬ ਦੀ ਸਰਕਾਰ ਦੁਆਰਾ ਚਲਾਇਆ ਜਾ ਰਿਹਾ। ਔਰ ਦੂਜੇ ਪਾਸੇ ਕਈ ਵਿਰੋਧੀ ਧਿਰਾਂ ਜਿਨ੍ਹਾਂ ਨੇ ਆਪਣੇ ਰਾਜ ਦੇ ਅੰਦਰ ਕੋਈ ਉਹ ਕੰਮ ਨਹੀਂ ਕੀਤਾ ਜਿਹੜਾ ਕਿ ਪੰਜਾਬ ਪ੍ਰਤੀ ਕਰਨਾ ਚਾਹੀਦਾ ਸੀ। ਕਈ ਸਾਡੇ ਭੈਣ ਭਰਾ ਇਹ ਸੋਚਦੇ ਆ ਕਿ ਮੁੱਖ ਮੰਤਰੀ ਬੜਾ ਮਾੜਾ ਹੈ। ਕਈ ਸਾਡੇ ਲੋਕਾਂ ਦੇ ਇਹ ਤੱਥ ਹੈ ਨਾ ਜਿਹੜੇ, ਉਹ ਤੁਹਾਡੇ ਨਾਲ ਮੈਂ ਸਾਂਝੇ ਕਰੂੰਗਾ। ਬਹੁਤ ਸਾਰੇ ਸਾਡੇ ਲੋਕ ਇਹ ਕਹਿੰਦੇ ਨੇ ਕਿ ਮੁੱਖ ਮੰਤਰੀ ਚੰਗਾ। ਕਿਉਂ? ਅੱਜ ਕੱਲ੍ਹ ਤੁਸੀਂ ਵੇਖਿਆ ਪੰਜਾਬ ਭਰ ਦੇ ਵਿੱਚ ਬਹੁਤ ਸਾਰੀਆਂ ਠੱਲਾਂ ਪੰਜਾਬ ਦੇ ਮੁੱਦਿਆਂ ਪ੍ਰਤੀ ਲਾਈਆਂ ਜਾ ਰਹੀਆਂ ਨੇ, ਔਰ ਉਹ ਕੌਣ ਲਾ ਰਿਹਾ? ਸੁਖਬੀਰ ਬਾਦਲ ਹੈ, ਚਰਨਜੀਤ ਸਿੰਘ ਚੰਨੀ ਹੈ, ਬਹੁਤ ਸਾਰੇ ਲੀਡਰ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ। ਇਹ ਲੋਕ ਠੱਲ ਲਾਉਣ ਦਾ ਕੰਮ ਕਿਉਂ ਕਰ ਰਹੇ ਨੇ? ਔਰ ਦੂਜੇ ਪਾਸੇ ਪੰਜਾਬ ਦੀ ਸਿਆਸਤ ਦੇ ਅੰਦਰ ਸੁਖਬੀਰ ਬਾਦਲ ਨੇ ਜਿਹੜਾ ਭੁਚਾਲ ਲਿਆ ਕੇ ਰੱਖ ਦਿੱਤਾ ਨਾ, ਅਸਲ ਦੇ ਵਿੱਚ ਕਹਾਣੀ ਕੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਬਹੁਤੇ ਸਾਡੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਮੁੱਖ ਮੰਤਰੀ ਪੰਜਾਬ ਪ੍ਰਤੀ ਸਹੀ ਹੈ ਜਾਂ ਗਲਤ, ਫੇਰ ਤੋਂ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣਨਾ ਚਾਹੀਦਾ ਜਾਂ ਨਹੀਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਾਰਜਕਾਲ ਦੇ ਵਿੱਚ ਬਹੁਤ ਵੱਡੇ ਵੱਡੇ ਉਹ ਕੰਮ ਹੋਏ ਜਿਹੜੇ ਪਿਛਲੀਆਂ ਸਰਕਾਰਾਂ ਤੋਂ ਸੱਤਰ ਸਾਲਾਂ ਤੋਂ ਕਹਿ ਸਕਦੇ ਨਹੀਂ ਹੋਏ। ਗੁਰੂ ਨੂੰ ਲੈ ਕੇ ਬਹੁਤ ਵੱਡਾ ਮਾਮਲਾ, ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਕਿਉਂਕਿ ਭਗਵੰਤ ਮਾਨ ਨੇ ਗੁਰੂ ਦੀ ਬੇਅਦਬੀ ਦੇ ਉੱਤੇ ਕਾਨੂੰਨ ਪਾਸ ਕਰਵਾਇਆ, ਬਣਾਉਣਾ ਵੀ ਚਾਹੀਦਾ ਸੀ। ਬਹੁਤ ਸਾਰੀਆਂ ਬੇਅਦਬੀਆਂ ਆਏ ਦਿਨ ਸਾਹਮਣੇ ਆਉਂਦੀਆਂ, ਕਿਤੇ ਗੁਰੂ ਦੇ ਅੰਗ ਪਾੜੇ ਜਾਂਦੇ ਆ, ਕਿਤੇ ਗੁਰਦੁਆਰਿਆਂ ਦੇ ਵਿੱਚ ਪ੍ਰਸ਼ਾਦ ਵਾਲੇ ਡੱਬੇ ਦੇ ਵਿੱਚ ਬਕਾਇਦਾ ਕਿ ਉਹਦੇ ਵਿੱਚ ਪਿਸ਼ਾਬ ਕੀਤਾ ਜਾਂਦਾ। ਇਹ ਬਹੁਤੀਆਂ ਘਟਨਾ ਮੈਂ ਆਪਣੇ ਚੈਨਲ ਦੇ ਉੱਤੇ ਵੀ ਪਾਈਆਂ ਜਿਹੜੀਆਂ ਕਿ ਪੰਜਾਬ ਭਰ ਦੇ ਵਿੱਚ ਵਾਪਰੀਆਂ ਨੇ। ਔਰ ਦੂਜੇ ਪਾਸੇ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ, ਇਸ ਮਾਮਲੇ ਨੂੰ, ਇਹ ਮਾਮਲਾ ਵੀ ਬਹੁਤ ਵੱਡਾ ਹੈ, ਇਹ ਇਹ ਵੀ ਕੋਈ ਛੋਟਾ ਮਾਮਲਾ ਨਹੀਂ ਹੈ, ਕਿਉਂਕਿ ਪੰਜਾਬ ਦੀ ਜਿਹੜੀ ਸਾਡੀ ਜਨਤਾ ਗੀ ਨਾ, ਉਹਦੇ ਵਿੱਚ ਇਕੱਲੇ ਸਿੱਖ ਨੌਜਵਾਨ ਨਹੀਂ, ਬਲਕਿ ਜਿਹੜੇ ਬਗੈਰ ਅੰਮ੍ਰਿਤ ਛਕੇ ਵੀ ਗੈਰ ਸਿੱਖ ਕਹਿ ਲੋ, ਉਹ ਲੋਕ ਇਹਦੇ ਵਿੱਚ ਸ਼ਾਮਲ ਨੇ ਕਿ ਭਾਈ ਗੁਰੂ ਦੇ ਜਿਹੜੇ ਅੰਗਾਂ ਦੇ ਉੱਤੇ ਐਸਆਈਟੀ ਭਗਵੰਤ ਸਿੰਘ ਮਾਨ ਨੇ ਬਣਾਈ ਹੈ, ਉਹ ਐਸਆਈਟੀ ਬਿਲਕੁਲ ਸਹੀ ਬਣਾਈ ਹੈ ਔਰ ਮੁੱਖ ਮੰਤਰੀ ਨੂੰ ਫੇਰ ਤੋਂ ਰਿਪੀਟ ਕਰਾਉਣਾ ਚਾਹੀਦਾ ਹੈ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਪੰਜਾਬ ਦੀ ਸਰਕਾਰ ਪੰਜਾਬ ਪੱਖੀ ਕੰਮ ਕਰ ਰਹੀ ਹੈ, ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਹੈਗੀ। ਐਸਾ ਕੋਈ ਵੀ ਕੰਮ ਨਹੀਂ ਹੋਇਆ ਪੰਜਾਬ ਦੀ ਸਰਕਾਰ ਦੇ ਅੰਦਰ ਜਿਸ ਦਿਨ ਦੀ ਮੁੱਖ ਮੰਤਰੀ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ, ਕਿਉਂਕਿ ਸਾਡੇ ਪੰਜਾਬ ਦੇ ਲੋਕ ਜ਼ਿਆਦਾਤਰ ਗੁੰਡਾਗਰਦੀ ਤੋਂ ਡਰਦੇ ਨੇ, ਉਹ ਗੁੰਡਾਗਰਦੀ ਇਹਨਾਂ ਦੇ ਰਾਜ ਦੇ ਵਿੱਚ ਨਹੀਂ ਹੈ। ਮੰਨਦੇ ਆ ਇੱਕ ਦੋ ਮੁੱਦਿਆਂ ਪ੍ਰਤੀ ਸਰਕਾਰ ਵੀ ਨਾਕਾਮ ਰਹੀ ਹੋਊਗੀ, ਪਰ ਉਹ ਸ਼ੋਧ ਕਰ ਰਹੇ ਆ। ਜਿਵੇਂ ਜਿਵੇਂ ਉਹਨਾਂ ਦਾ ਟਾਈਮ ਵਕਤ ਜਿਹੜਾ ਕਿ ਗੁਜ਼ਰ ਰਿਹਾ, ਉਹਨਾਂ ਦਾ ਐਕਸਪੀਰੀਅੰਸ ਹੁੰਦਾ ਜਾ ਰਿਹਾ, ਉਹਨਾਂ ਨੂੰ ਪਤਾ ਲੱਗਦਾ ਜਾ ਰਿਹਾ ਕਿ ਆਹ ਕਮੀਆਂ ਸਾਡੇ ਤਾਂ ਉਹ ਅਸੀਂ ਕੱਢ ਰਹੇ ਹਾਂ। ਇਸ ਕਰਕੇ ਮੁੱਖ ਮੰਤਰੀ ਨੂੰ ਸਾਡੇ ਪੰਜਾਬ ਦੇ ਲੋਕਾਂ ਨੂੰ ਕਮ ਸੇ ਕਮ ਬਾਦਲਾਂ ਨੂੰ ਪੱਚੀ ਸਾਲ ਦਾ ਟਾਈਮ ਦਿੱਤਾ ਸਾਡੇ ਹੀ ਇਹਨਾਂ ਸਾਡੇ ਪੰਜਾਬ ਦੇ ਭੈਣ ਭਰਾਵਾਂ ਨੇ, ਤਾਂ ਉਹਨਾਂ ਨੇ ਪੱਚੀ ਸਾਲਾਂ ਦੇ ਅੰਦਰ ਅੱਜ ਪੰਜਾਬ ਕਿਹੜੀ ਘੜੀ ਤੇ ਖੜਾ ਕਰ ਦਿੱਤਾ ਹੈ, ਇਹ ਤਾਂ ਅਸੀਂ ਸਾਰੇ ਹੀ ਦੇਖ ਰਹੇ ਹਾਂ ਕਿ ਪੰਜਾਬ ਦੇ ਅੱਜ ਹਾਲਾਤ ਹੈ ਕੀ ਨੇ। ਔਰ ਜੇਕਰ ਆਪਾਂ ਪੱਚੀ ਸਾਲਾਂ ਦੀ ਗੱਲ ਨਹੀਂ ਕਰਦੇ, ਪੰਜ ਸਾਲ ਆ ਹੋ ਜਾਣਗੇ, ਦਸ ਮਹੀਨੇ ਹੀ ਰਹਿ ਗਏ ਨੇ, ਦੁਬਾਰਾ ਚੋਣਾਂ ਹੋਣਗੀਆਂ। ਜੇਕਰ ਪੰਜ ਸਾਲ ਮੁੱਖ ਮੰਤਰੀ ਫੇਰ ਤੋਂ ਭਗਵੰਤ ਮਾਨ ਨੂੰ ਬਣਾ ਦਿੰਦੀ ਹੈ ਜਨਤਾ ਪੰਜਾਬ ਦੀ, ਤਾਂ ਮੈਂ ਕਹਿੰਦਾ ਕੋਈ ਬਹੁਤੀ ਮਾੜੀ ਗੱਲ ਨਹੀਂ ਹੈ, ਬਹੁਤੀ ਚੰਗੀ ਗੱਲ ਹੈ। ਉਹ ਇਸ ਲਈ ਹੈ ਕਿ ਪੰਜਾਬ ਦੇ ਲੋਕਾਂ ਨੂੰ ਵਰਤ ਕੇ ਵੇਖਣਾ ਚਾਹੀਦਾ। ਜੇਕਰ ਅਸੀਂ ਇਹ ਗੱਲ ਕਹੀਏ ਕਿ ਅਸੀਂ ਸਰਕਾਰ ਬਦਲ ਦੇਣੀ ਹੈ, ਤਾਂ ਫਿਰ ਸਾਡੇ ਪੰਜਾਬ ਦੇ ਅੰਦਰ ਕਿਹੜਾ ਫਾਈਟਰ ਲੀਡਰ ਹੈ ਐਸਾ ਪੰਜਾਬ ਦੇ ਹਿੱਤਾਂ ਵਿੱਚ ਖੜਨ ਵਾਲਾ, ਇਹ ਤੁਸੀਂ ਆਪ ਨਿਰਣੇ ਲੈ ਲਿਓ। ਕਾਂਗਰਸ ਦੇ ਵਿੱਚ ਕੌਣ ਹੈ, ਅਕਾਲੀ ਦਲ ਦੇ ਵਿੱਚ ਕੌਣ ਹੈ, ਬੀਜੇਪੀ ਦੇ ਵਿੱਚ ਕੌਣ ਹੈ? ਬੀਜੇਪੀ ਦਾ ਤਾਂ ਤੁਸੀਂ ਨਾਮ ਹੀ ਨਾ ਲਓ, ਕਿਉਂਕਿ ਬੀਜੇਪੀ ਨੇ ਬਜਟ ਦੇ ਵਿੱਚ ਸਾਡੇ ਪੰਜਾਬ ਨੂੰ ਸ਼ਾਮਲ ਨਹੀਂ ਕੀਤਾ। ਸੋ ਇਸ ਕਰਕੇ ਪੰਜਾਬ ਨੂੰ ਉਸ ਗੱਲ ਤੋਂ ਕੱਢਿਆ ਗਿਆ, ਵਖਰੇਵਾਂ ਰੱਖਿਆ ਗਿਆ। ਉਹਨਾਂ ਦੀ ਤਾਂ ਸ਼ਾਇਦ ਹੀ ਬਾਜੀ ਵੱਜੇ ਪੰਜਾਬ ਦੇ ਵਿੱਚ। ਔਰ ਹੁਣ ਦੂਜੇ ਪਾਸੇ ਆ ਜਾਓ, ਸੁਖਬੀਰ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਡੇਗਣ ਦੇ ਲਈ ਕੀ ਕੀ ਆਪਦੀ ਰਣਨੀਤੀ ਬਣਾ ਰਹੇ ਨੇ। ਅੱਜ ਕੱਲ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਡਰ ਚੁੱਕੇ ਨੇ, ਕਿਉਂਕਿ ਸੁਖਬੀਰ ਬਾਦਲ ਨੂੰ ਇਹ ਲੱਗ ਰਿਹਾ ਕਿ ਮਜੀਠੀਆ ਜਿਸ ਦਿਨ ਦਾ, ਯਾਨੀ ਦੋ ਫਰਵਰੀ ਦਾ ਜੇਲ੍ਹ ਦੇ ਵਿੱਚੋਂ ਰਿਹਾ ਹੋਇਆ, ਉਹਨੂੰ ਲੱਗ ਰਿਹਾ ਹੈ ਕਿ ਭਾਈ ਉਹ ਤਾਂ ਮੀਡੀਆ ਦੇ ਉੱਤੇ ਛਾ ਗਿਆ, ਹਰ ਪਲੇਟਫਾਰਮ ਦੇ ਉੱਤੇ ਮੀਡੀਆ ਦੇ ਵਿੱਚ ਜਿਹੜਾ ਕਿ ਮਜੀਠੀਆ ਦੀ ਵੀਡੀਓ ਆ ਰਹੀ ਹੈ, ਖਬਰਾਂ ਚੱਲ ਰਹੀਆਂ ਨੇ, ਸਾਡੇ ਭੈਣ ਭਰਾ ਉਹਨਾਂ ਨੂੰ ਵਾਇਰਲ ਕਰ ਰਹੇ ਨੇ। ਇਹ ਇਸ ਮੁੱਦੇ ਪ੍ਰਤੀ ਸੁਖਬੀਰ ਸਿੰਘ ਬਾਦਲ ਬੁਖਲਾ ਗਏ ਨੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਰਾਜਨੀਤੀ ਦੇ ਵਿੱਚ ਕੋਈ ਵੀ ਰਿਸ਼ਤੇਦਾਰੀ ਨਹੀਂ ਮੰਨੀ ਜਾ ਸਕਦੀ, ਔਰ ਨਾ ਹੀ ਇਹ ਸੱਚਮੁੱਚ ਮੰਨਦੇ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਯਾਰ ਵੀ ਇਹ ਨਾ ਅੱਗੇ ਨਿਕਲ ਜੇ, ਕੁਰਸੀ ਇਹ ਨਾ ਲੈ ਜੇ, ਇਹ ਮੁੱਖ ਮੰਤਰੀ ਨਾ ਬਣ ਜੇ, ਇਹਦੀ ਵੈਲਿਊ ਨਾ ਜ਼ਿਆਦਾ ਵੱਧ ਜੇ। ਇਸ ਕਰਕੇ ਸੁਖਬੀਰ ਬਾਦਲ ਨੇ ਕੱਲ ਇੱਕ ਡਰਾਮਾ ਕੀਤਾ। ਡਰਾਮਾ ਕੀ ਕੀਤਾ? ਗੌਰਵ ਯਾਦਵ ਡੀਜੀਪੀ ਨੂੰ, ਜਿਨ੍ਹਾਂ ਨੂੰ ਉਹ ਆਲਰੇਡੀ ਪਹਿਲਾਂ ਧਮਕੀ ਦੇ ਚੁੱਕੇ ਕਈ ਵਾਰ ਵੱਡੇ ਵੱਡੇ ਅਫਸਰਾਂ ਨੂੰ, ਉਸੇ ਗੌਰਵ ਯਾਦਵ ਡੀਜੀਪੀ ਦੇ ਦਫ਼ਤਰ ਦੇ ਵਿੱਚ ਜਾਂਦੇ ਨੇ ਆਪਣੇ ਸਮਰਥਕਾਂ ਸਮੇਤ, ਕਹਿੰਦਾ ਮੈਨੂੰ ਤੁਸੀਂ ਗ੍ਰਿਫਤਾਰ ਕਰ ਲਿਓ। ਕਿਉਂ ਕਰ ਲਓ ਬਈ? ਤਾਂ ਕਿ ਡੀਜੀਪੀ ਜਾਂ ਪੰਜਾਬ ਦੀ ਪੁਲਿਸ ਮੈਨੂੰ ਗ੍ਰਿਫਤਾਰ ਕਰ ਲਵੇ। ਉਸ ਤੋਂ ਬਾਅਦ ਮੀਡੀਆ ਦੇ ਵਿੱਚ ਇੱਕ ਇੱਕ ਪੇਜ ਦੇ ਉੱਤੇ ਸੁਖਬੀਰ ਬਾਦਲ ਦੀ ਫੋਟੋ ਆਵੇ ਜਾਂ ਵੀਡੀਓ ਆਵੇ। ਉਹ ਪਬਲਿਸਿਟੀ ਦਾ ਜਿਹੜਾ ਕਿ ਸਟੰਟ ਕਰਨਾ ਚਾਹੁੰਦਾ, ਉਹਨੂੰ ਲੱਗਦਾ ਕਿ ਮੈਨੂੰ ਪੰਜਾਬ ਦੇ ਲੋਕ ਗਾਇਬ ਜਾ ਕਰ ਚੁੱਕੇ ਸੋਸ਼ਲ ਮੀਡੀਆ ਤੋਂ, ਕੋਈ ਨਾ ਕੋਈ ਮੁੱਦਾ ਲੱਭ ਗਏ। ਸ਼ਰੇਆਮ ਇਸ ਗੱਲ ਦੀ ਭਾਵਨਾ ਜਿਹੜੀ ਉਹਦੀ ਪੰਜਾਬ ਦੇ ਲੋਕਾਂ ਤੱਕ ਪਹੁੰਚ ਗਈ ਹੈ। ਹੁਣ ਗ੍ਰਿਫਤਾਰੀ ਕਰਵਾਉਣ ਦੀ ਲੋੜ ਨਹੀਂ ਹੈ, ਪਤਾ ਲੱਗ ਗਿਆ ਲੋਕਾਂ ਨੂੰ ਕਿ ਸੁਖਬੀਰ ਬਾਦਲ ਗੇਮ ਚੱਲਣੀ ਚਾਹੁੰਦਾ, ਪਰ ਪੰਜਾਬ ਦੇ ਲੋਕ ਕਮਲੇ ਤਾਂ ਨਹੀਂ ਹੈ। ਉਹਨਾਂ ਨੂੰ ਪਤਾ ਕਿ ਇਹ ਇਹ ਕੋਈ ਰਾਜਨੀਤੀ ਹੈ, ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਲਿਓ, ਉੱਥੇ ਜਾ ਕੇ ਕਹਿਣਾ ਡੀਜੀਪੀ ਦੇ ਦਫ਼ਤਰ ਦੇ ਵਿੱਚ ਕਿ ਮੈਨੂੰ ਗ੍ਰਿਫਤਾਰ ਕਰ ਲਓ। ਇਹ ਇਹ ਕੋਈ ਪੰਜਾਬ ਦਾ ਮੁੱਦਾ ਹੈ? ਇਹ ਪੰਜਾਬ ਦੇ ਲੋਕ ਸਾਡੇ ਅਕਸਰ ਜਾਣਦੇ ਨੇ।
ਔਰ ਹੁਣ ਮੁੱਖ ਮੰਤਰੀ ਨੇ ਐਸਾ ਮਾੜਾ ਕੰਮ ਨਹੀਂ ਕੀਤਾ। ਜੇਕਰ ਆਪਾਂ ਨੂੰ ਇਹ ਗੱਲ ਕਹੀਏ ਕਿ ਯਾਰ ਨਹੀਂ ਬੰਦਾ ਮਾੜਾ, ਪਰ ਮੈਂ ਕਹਿਣਾ ਕਿ ਯਾਰ ਇੱਕ ਪੰਜ ਸਾਲ ਜਿਹੜੇ ਕਿ ਹੋਰ ਦੇ ਕੇ ਦੇਖਣੇ ਚਾਹੀਦੇ। ਬੰਦਾ ਚੰਗਾ, ਬੰਦੇ ਦੇ ਤੱਤ ਸਹੀ ਨੇ, ਬੰਦੇ ਨੂੰ ਮੌਤ ਦੇ ਮੂੰਹ ਚੋਂ ਰੱਬ ਨੇ ਕੱਢਿਆ, ਇਸ ਕਰਕੇ ਉਹਨੂੰ ਪਤਾ ਲੱਗ ਚੁੱਕਿਆ ਕਿ ਮੈਂ ਤਾਂ ਤੁਹਾਡੇ ਲਈ ਜੀਣਾ, ਸਾਡੇ ਪੰਜਾਬ ਪ੍ਰਤੀ। ਅੱਛਾ, ਇੱਕ ਗੱਲ ਹੋਰ ਕਹੀ ਭਗਵੰਤ ਸਿੰਘ ਮਾਨ ਨੇ, ਕਹਿੰਦਾ ਸਿਕੰਦਰ ਨੇ ਕੀ ਕਰ ਲਿਆ ਸੀ, ਮਾਇਆ ਬੜੀ ਕਮਾਈ ਉਹਨੇ, ਪਰ ਇੱਕ ਗੱਲ ਦਾ ਮੈਸੇਜ ਤਾਂ ਉਹਨੇ ਵੀ ਦਿੱਤਾ ਯਾਰ। ਉਹ ਕਹਿੰਦਾ ਭਾਈ ਜਦੋਂ ਮੈਂ ਮਰੂੰਗਾ ਨਾ, ਮੇਰੇ ਹੱਥ ਦੋਵੇਂ ਅਰਥੀ ਤੋਂ ਬਾਹਰ ਲਮਕਾ ਦਿਓ ਖਾਲੀ ਕਰਕੇ, ਫਿਰ ਸਿਵਿਆਂ ਤੱਕ ਮਾਇਆ ਵਿਛਾ ਦਿਓ, ਪੈਰਾਂ ਥੱਲੇ ਧਰਤੀ ਨੰਗੀ ਨਾ ਰਵੇ, ਤਾਂ ਕਿ ਲੋਕਾਂ ਨੂੰ ਇਹ ਮੈਸੇਜ ਜਾਵੇ ਕਿ ਇੱਕ ਸਿਕੰਦਰ ਬਹੁਤ ਵੱਡਾ ਬਲਵਾਨ ਕਹਿ ਲੋ, ਧਨੀ ਕਹਿ ਲੋ, ਹੰਕਾਰੀ ਕਹਿ ਲੋ, ਉਸ ਕੋਲ ਮਾਇਆ ਬਹੁਤ ਸੀ, ਉਹ ਸਭ ਕੁਝ ਜਿੱਤ ਚੁੱਕਿਆ ਸੀ, ਪਰ ਸਿਕੰਦਰ ਨੇ ਆਉਣ ਵਾਲੇ ਵਕਤ ਦੇ ਵਿੱਚ, ਜਿਵੇਂ ਕੱਲ ਭਗਵੰਤ ਸਿੰਘ ਮਾਨ ਕਹਿੰਦਾ ਸੀ ਕਫਨ ਦੇ ਜੇਬ ਨਹੀਂ ਹੁੰਦੀ ਭਾਈ, ਤੁਸੀਂ ਕੁਝ ਨਹੀਂ ਲਿਜਾ ਸਕਦੇ, ਪਰ ਫਿਰ ਵੀ ਸਾਡੇ ਲੀਡਰ ਪਤਾ ਨਹੀਂ ਕਿਹਦੀ ਕਿਹਦੀ ਬਲੀ ਕੱਲੇ ਪੈਸੇ ਕਰਕੇ, ਕੱਲੀ ਕੁਰਸੀ ਦੇ ਪੈਸੇ ਕਰਕੇ ਬਲੀ ਚਾੜ ਦਿੰਦੇ ਸਾਡੇ ਲੋਕਾਂ ਦੀ ਯਾਰ। ਸੋ ਇਹਨਾਂ ਗੱਲਾਂ ਤੋਂ ਗੁਰੇਜ਼ ਸਾਡੇ ਪੰਜਾਬ ਦੇ ਲੀਡਰਾਂ ਨੂੰ ਕਰਨਾ ਚਾਹੀਦਾ। ਕੁਰਸੀ ਭਗਵੰਤ ਸਿੰਘ ਮਾਨ ਕੋਲ ਸਹਿਮਤੀ ਮੁਤਾਬਕ ਵਿਰੋਧੀ ਧਿਰਾਂ ਨੂੰ ਰੱਖਣੀ ਚਾਹੀਦੀ ਹੈ ਕਿ ਭਾਈ ਭਗਵੰਤ ਮਾਨ ਦਸ ਸਾਲ ਰਹਿਣਾ ਚਾਹੀਦਾ ਤਾਂ ਕਿ ਪਤਾ ਲੱਗੇ ਪੰਜਾਬ ਪ੍ਰਤੀ ਕੁਝ ਕਰ ਪਾਉਂਦਾ ਜਾਂ ਨਹੀਂ। ਤਾਂ ਇਸ ਕਰਕੇ ਹੁਣ ਸਾਡੇ ਪੰਜਾਬੀ ਨਿਰਣੇ ਲੈਣ। ਮੈਂ ਤਾਂ ਲੀਡਰਾਂ ਨੂੰ ਵੀ ਕਹਿਣਾ, ਚਾਹੇ ਉਹ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੈ, ਚਾਹੇ ਚੰਨੀ ਵਰਗੇ, ਰਾਜੇ ਵੜਿੰਗ ਵਰਗੇ, ਖਹਿਰੇ ਬਾਜਵੇ ਵਰਗੇ, ਸਾਰੇ ਇਹ ਸਾਰੇ ਕਹਿਣ ਵੀ ਭਾਈ ਮੁੱਖ ਮੰਤਰੀ ਦੀ ਸਰਕਾਰ ਬਣਨੀ ਚਾਹੀਦੀ ਹੈ, ਅਸੀਂ ਪਿੱਛੇ ਹਟ ਜਾਈਏ, ਤਾਂ ਕਿ ਦਸ ਸਾਲ ਉਹਨੂੰ ਪਤਾ ਲੱਗੇ ਵੀ ਕਰਦੇ ਕੀ ਨੇ। ਚੰਗਾ ਬੰਦਾ ਵੈਸੇ, ਪਰ ਪੱਚੀ ਸਾਲ ਬਾਦਲਾਂ ਨੂੰ ਵੀ ਤਾਂ ਪੰਜਾਬ ਸੰਭਾਇਆ, ਇਸ ਕਰਕੇ ਗੱਲ ਕਹੀ ਆ ਮੈਂ। ਤਾਂ ਅੱਗੇ ਤੁਹਾਡਾ ਨਿਰਣਾ ਪੰਜਾਬ ਦੇ ਲੋਕਾਂ ਦਾ ਕੀ ਕਹਿੰਦੇ ਹੋ ਉਹ ਤੁਹਾਡੀ ਮਰਜ਼ੀ ਹੈ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।